ਚਾਰ ਖਾਸ ਰਾਸ਼ੀਆਂ ਦੀ ਹੋਣ ਵਾਲੀ ਹੈ ਬੱਲੇ ਬੱਲੇ। ਸੁਣ ਲਓ, ਵੀਡੀਓ ਅੰਤ ਤੱਕ ਦੇਖ ਲਓ। ਫਰਵਰੀ ਦਾ ਮਹੀਨਾ ਜੋਤਿਸ਼ ਦੇ ਨਜ਼ਰੀਏ ਤੋਂ ਬਹੁਤ ਮਹੱਤਵਪੂਰਨ ਸਾਬਤ ਹੋਣ ਵਾਲਾ ਹੈ। ਇਸ ਮਹੀਨੇ ਵਿੱਚ ਬੁੱਧ, ਸ਼ੁੱਕਰ, ਸੂਰਜ ਅਤੇ ਮੰਗਲ ਇੱਕੋ ਸਮੇਂ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰਨ ਜਾ ਰਹੇ ਨੇ। ਗ੍ਰਹਿਆਂ ਦਾ ਇਹ ਦੁਰਲੱਭ ਮਹਾਮਿਲਨ ਸਮਾਜਿਕ ਤਬਦੀਲੀ, ਨਵੇਂ ਵਿਚਾਰਾਂ ਅਤੇ ਨਿੱਜੀ ਉੱਨਤੀ ਦਾ ਸੰਕੇਤ ਦੇ ਰਿਹਾ ਹੈ। ਜੋਤਿਸ਼ ਵਿਗਿਆਨ ਅਨੁਸਾਰ ਇਹ ਖਾਸ ਸੰਜੋਗ ਚਾਰ ਰਾਸ਼ੀਆਂ ਲਈ ਤਰੱਕੀ ਅਤੇ ਖੁਸ਼ਹਾਲੀ ਦੇ ਨਵੇਂ ਦਰਵਾਜ਼ੇ ਖੋਲ੍ਹੇਗਾ। ਕਿਹੜੀਆਂ-ਕਿਹੜੀਆਂ ਨੇ ਉਹ ਚਾਰ ਰਾਸ਼ੀਆਂ, ਵੀਡੀਓ ਪੂਰੀ ਦੇਖ ਕੇ ਤੁਹਾਨੂੰ ਪਤਾ ਲੱਗਣਾ ਹੈ। ਸਭ ਤੋਂ ਪਹਿਲਾਂ ਮੇਖ ਰਾਸ਼ੀ। ਮੇਖ ਰਾਸ਼ੀ ਦੇ ਲੋਕਾਂ ਲਈ ਇਹ ਸਮਾਂ ਆਮਦਨ ਅਤੇ ਨੈਟਵਰਕਿੰਗ ਦੇ ਖੇਤਰ 'ਚ ਸ਼ਾਨਦਾਰ ਮੌਕੇ ਲੈ ਕੇ ਆਵੇਗਾ। ਪ੍ਰਭਾਵਸ਼ਾਲੀ ਲੋਕਾਂ ਨਾਲ ਮੁਲਾਕਾਤ ਹੋ ਸਕਦੀ ਹੈ ਜੋ ਕਰੀਅਰ ਨੂੰ ਨਵੀਂ ਉਚਾਈ ਤੇ ਲੈ ਕੇ ਜਾ ਸਕਦੇ ਨੇ। ਲੰਬੇ ਸਮੇਂ ਤੋਂ ਰੁਕੇ ਹੋਏ ਕੰਮ ਪੂਰੇ ਹੋਣ ਦੀ ਸੰਭਾਵਨਾ ਹੈ ਤੇ ਨਿਵੇਸ਼ ਲਈ ਇਹ ਸਮਾਂ ਅਨੁਕੂਲ ਰਹੇਗਾ। ਅੱਗੇ ਹੈ ਮਿਥੁਨ ਰਾਸ਼ੀ। ਇਹਨਾਂ ਜਾਤਕਾਂ ਨੂੰ ਕਿਸਮਤ ਦਾ ਪੂਰਾ ਸਾਥ ਮਿਲੇਗਾ। ਸਿੱਖਿਆ, ਉਚੇਰੀ ਪੜ੍ਹਾਈ ਅਤੇ ਵਿਦੇਸ਼ੀ ਯਾਤਰਾ ਦੇ ਮਾਮਲਿਆਂ ਵਿੱਚ ਸਕਾਰਾਤਮਕ ਨਤੀਜੇ ਦੇਖਣ ਨੂੰ ਮਿਲ ਸਕਦੇ ਨੇ। ਫੈਸਲੇ ਲੈਣ ਲਈ ਸਮਰੱਥਾ ਮਜ਼ਬੂਤ ਹੋਵੇਗੀ ਅਤੇ ਧਾਰਮਿਕ ਗਤੀਵਿਧੀ ਵਿੱਚ ਰੁਚੀ ਵਧਣ ਨਾਲ ਮਾਨਸਿਕ ਸ਼ਾਂਤੀ ਮਿਲੇਗੀ। ਅੱਗੇ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਲਈ ਇਹ ਗ੍ਰਹਿ ਯੋਗ ਪ੍ਰੇਮ ਸੰਬੰਧਾਂ ਵਿੱਚ ਮਜ਼ਬੂਤੀ ਲਿਆਏਗਾ। ਕਲਾ, ਮੀਡੀਆ ਅਤੇ ਡਿਜ਼ਾਈਨ ਵਰਗੇ ਰਚਨਾਤਮਕ ਖੇਤਰਾਂ ਨਾਲ ਜੁੜੇ ਲੋਕਾਂ ਨੂੰ ਵਿਸ਼ੇਸ਼ ਸਫਲਤਾ ਮਿਲੇਗੀ। ਅਣਵਿਆਹੇ ਲੋਕਾਂ ਲਈ ਰਿਸ਼ਤੇ ਦੇ ਪ੍ਰਸਤਾਵ ਆ ਸਕਦੇ ਨੇ ਤੇ ਸੰਤਾਨ ਪੱਖੋਂ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਅੱਗੇ ਹੈ ਧਨੂ ਰਾਸ਼ੀ। ਇਹ ਰਾਸ਼ੀ ਦੇ ਲੋਕਾਂ 'ਚ ਆਤਮ ਵਿਸ਼ਵਾਸ ਅਤੇ ਸਾਹਸ ਵਧੇਗਾ। ਤੁਹਾਡੇ ਵਿਚਾਰਾਂ ਤੇ ਕੰਮ ਦੀ ਸ਼ਲਾਘਾ ਹੋਵੇਗੀ। ਕਾਰੋਬਾਰੀ ਸੌਦੇ ਅਤੇ ਛੋਟੀਆਂ ਯਾਤਰਾਵਾਂ ਫਾਇਦੇਮੰਦ ਸਾਬਤ ਹੋਣਗੀਆਂ। ਭੈਣ ਭਰਾਵਾਂ ਨਾਲ ਸੰਬੰਧ ਮਜ਼ਬੂਤ ਹੋਣਗੇ ਅਤੇ ਤੁਸੀਂ ਮਹੱਤਵਪੂਰਨ ਫੈਸਲੇ ਲੈਣ ਵਿੱਚ ਭਰੋਸੇਯੋਗ ਮਹਿਸੂਸ ਕਰੋਗੇ। ਜੋਤਿਸ਼ ਮਾਹਿਰਾਂ ਅਨੁਸਾਰ ਇਹ ਮਹਾਗ੍ਰਹਿ ਯੋਗ ਨਾ ਸਿਰਫ ਵਿਅਕਤੀਗਤ ਉੱਨਤੀ ਬਲਕਿ ਸਮੂਹਿਕ ਊਰਜਾ 'ਚ ਵੀ ਵੱਡਾ ਬਦਲਾਅ ਲਿਆਵੇਗਾ। ਯਾਦ ਰਹੇ, ਇਹ ਸਾਰੀਆਂ ਜਾਣਕਾਰੀਆਂ ਜੋਤਿਸ਼ ਮਾਹਿਰਾਂ ਤੋਂ ਮਿਲੀਆਂ ਹੋਈਆਂ ਜਾਣਕਾਰੀਆਂ ਅਨੁਸਾਰ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।